ਜੰਗਾਂ ਦੇ ਮੈਦਾਨ, ਮਹਿਲਾਂ ਦੀ ਚਮਕ ਅਤੇ ਸਾਮਰਾਜ ਬਣਾਉਣ ਦੀ ਅਟੱਲ ਲਾਲਸਾ। ਇਹ ਕਹਾਣੀ ਹੈ ਉਸ ਬਾਦਸ਼ਾਹ ਦੀ ਜਿਸ ਨੇ ਭਾਰਤ ਦੇ ਇਤਿਹਾਸ ਨੂੰ ਸਦੀਆਂ ਲਈ ਬਦਲ ਦਿੱਤਾ। ਆਓ ਜਾਣਦੇ ਹਾਂ Zahiruddin Muhammad Babur ਦੀ ਜੀਵਨੀ, ਜਨਮ ਤੋਂ ਮੌਤ ਤੱਕ। ਬਾਬਰ ਦਾ ਜਨਮ 14 ਫਰਵਰੀ 1483 ਨੂੰ ਉਜ਼ਬੇਕਿਸਤਾਨ, ਫਰਗਾਨਾ ਘਾਟੀ ਵਿੱਚ ਹੋਇਆ। ਉਸ ਦਾ ਪੂਰਾ ਨਾਮ ਸੀ Zahiruddin Muhammad Babur. ਉਸ ਦੇ ਪਿਤਾ ਉਮਰ ਸ਼ੇਖ ਮਿਰਜ਼ਾ ਤੈਮੂਰੀ ਵੰਸ਼ ਦੇ ਸ਼ਾਸਕ ਸਨ ਅਤੇ ਮਾਤਾ ਫਤਲੁਨ ਨਿਗਾਰ ਖਾਨਮ ਸੀ। ਇਹਨਾਂ ਦੋਵਾਂ ਖਾਨਦਾਨਾਂ ਵਿੱਚੋਂ ਹੀ ਬਾਬਰ ਨੂੰ ਯੋਧਾ ਸੁਭਾਅ, ਸਿਆਸੀ ਦਿਮਾਗ ਅਤੇ ਰਾਜਗੱਦੀ ਦੀ ਲਾਲਸਾ ਵਿਰਾਸਤ ਵਜੋਂ ਮਿਲੀ ਸੀ। ਬਾਬਰ ਸਿਰਫ 12 ਸਾਲ ਦਾ ਸੀ ਜਦੋਂ ਉਸ ਦੇ ਪਿਤਾ ਦੀ ਮੌਤ ਹੋਈ ਅਤੇ ਉਹ ਫਰਗਾਨਾ ਦਾ ਸ਼ਾਸਕ ਬਣਿਆ। ਇੰਨੀ ਛੋਟੀ ਉਮਰ ਵਿੱਚ ਰਾਜਗੱਦੀ ਮਿਲਣਾ ਇੱਕ ਵੱਡੀ ਜ਼ਿੰਮੇਵਾਰੀ ਸੀ। ਇਸ ਸਮੇਂ ਉਸ ਦਾ ਸਭ ਤੋਂ ਵੱਡਾ ਸੁਪਨਾ ਸੀ ਆਪਣੇ ਪੂਰਵਜ ਤੈਮੂਰ ਦੀ ਰਾਜਧਾਨੀ ਸਮਰਕੰਦ ਤੇ ਕਬਜ਼ਾ ਕਰਨਾ। 1497 ਵਿੱਚ ਸਿਰਫ 14 ਸਾਲ ਦੀ ਉਮਰ ਵਿੱਚ ਬਾਬਰ ਨੇ ਪਹਿਲੀ ਵਾਰ ਸਮਰਕੰਦ ਫਤਿਹ ਕੀਤਾ, ਪਰ ਇਹ ਜਿੱਤ ਥੋੜ੍ਹੇ ਹੀ ਸਮੇਂ ਲਈ ਰਹੀ। ਬਗਾਵਤਾਂ, ਦੁਸ਼ਮਣਾਂ ਦੇ ਹਮਲੇ ਅਤੇ ਖੁਰਾਕ ਦੀ ਕਮੀ ਕਾਰਨ ਉਸ ਨੂੰ ਸਮਰਕੰਦ ਛੱਡਣਾ ਪਿਆ। ਇਸ ਤੋਂ ਬਾਅਦ ਵੀ ਉਸਨੇ ਕਈ ਵਾਰ ਸਮਰਕੰਦ ਤੇ ਹਮਲਾ ਕੀਤਾ, ਪਰ ਹਮੇਸ਼ਾ ਮੁਸ਼ਕਲਾਂ ਹੀ ਆਈਆਂ। ਪਰ ਮੁਸ਼ਕਲਾਂ ਆਉਣ ਤੋਂ ਬਾਅਦ ਵੀ ਬਾਬਰ ਨੇ ਤਿੰਨ ਵਾਰ ਸਮਰਕੰਦ ਨੂੰ ਜਿੱਤਿਆ। ਇਹ ਲੜਾਈਆਂ ਉਸ ਨੂੰ ਸਿਖਾਉਂਦੀਆਂ ਰਹੀਆਂ ਕਿ ਕਿਸ ਤਰ੍ਹਾਂ ਸਬਰ, ਯੋਜਨਾ ਅਤੇ ਗੱਠਜੋੜ ਨਾਲ ਵੱਡੀਆਂ ਮੰਜ਼ਲਾਂ ਹਾਸਲ ਕੀਤੀਆਂ ਜਾਂਦੀਆਂ ਨੇ। 1504 ਵਿੱਚ ਹਾਰਾਂ ਤੇ ਸੰਘਰਸ਼ਾਂ ਤੋਂ ਬਾਅਦ ਬਾਬਰ ਨੇ ਕਾਬੁਲ ਫਤਿਹ ਕੀਤਾ। ਕਾਬੁਲ ਉਸ ਦੀ ਨਵੀਂ ਰਾਜਧਾਨੀ ਬਣਿਆ ਅਤੇ ਇੱਥੇ ਉਸਨੇ ਆਪਣਾ ਰਾਜ ਮਜ਼ਬੂਤ ਕੀਤਾ। ਇੱਥੇ ਉਸ ਦਾ ਸੁਪਨਾ ਇੱਕ ਨਵੇਂ ਸਾਮਰਾਜ ਦਾ ਸੀ, ਪਰ ਇਸ ਵਾਰ ਉਸ ਦੀ ਨਜ਼ਰ ਭਾਰਤ ਵੱਲ ਸੀ। ਉਸ ਸਮੇਂ ਭਾਰਤ ਵਿੱਚ ਲੋਧੀ ਵੰਸ਼ ਦਾ ਰਾਜ ਸੀ। ਦਿੱਲੀ ਦੇ ਸਲਤਨਤ ਦਾ ਆਖਰੀ ਸ਼ਾਸਕ ਇਬਰਾਹਿਮ ਲੋਧੀ ਸੀ, ਜੋ ਆਪਣੇ ਅਹੰਕਾਰ ਤੇ ਕਠੋਰ ਸੁਭਾਅ ਲਈ ਮਸ਼ਹੂਰ ਸੀ। ਪੰਜਾਬ ਦੇ ਸ਼ਾਸਕ ਦੌਲਤ ਖਾਨ ਲੋਧੀ ਅਤੇ ਰਾਜਾ ਰਾਣਾ ਸਾਂਗਾ ਨੇ ਬਾਬਰ ਨੂੰ ਭਾਰਤ ਆ ਕੇ ਇਬਰਾਹਿਮ ਲੋਧੀ ਨੂੰ ਹਰਾਉਣ ਦਾ ਨਿਮੰਤਰਣ ਦਿੱਤਾ। ਬਾਬਰ ਨੂੰ ਇਹ ਮੌਕਾ ਵੱਡਾ ਲੱਗਿਆ, ਕਿਉਂਕਿ ਭਾਰਤ ਦੀ ਧਰਤੀ ਉਪਜਾਊ ਸੀ ਅਤੇ ਧਨ ਦੌਲਤ ਨਾਲ ਭਰੀ ਹੋਈ ਸੀ। 21 ਅਪ੍ਰੈਲ 1526 ਨੂੰ ਪਾਣੀਪਤ ਦਾ ਮੈਦਾਨ ਇਤਿਹਾਸ ਦਾ ਵੱਡਾ ਮੋੜ ਬਣਿਆ। ਬਾਬਰ ਕੋਲ ਲਗਭਗ 15,000 ਸਿਪਾਹੀ ਸਨ, ਜਿਨ੍ਹਾਂ ਦੇ ਕੋਲ ਇੱਕ ਵੱਡਾ ਤੋਪਖਾਨਾ ਸੀ, ਜੋ ਉਸ ਸਮੇਂ ਭਾਰਤ ਲਈ ਨਵੀਂ ਚੀਜ਼ ਸੀ। ਇਬਰਾਹਿਮ ਲੋਧੀ ਦੇ ਲਗਭਗ 1 ਲੱਖ ਸਿਪਾਹੀ ਸਨ, ਪਰ ਉਸ ਦੇ ਸੈਨਿਕਾਂ ਨੂੰ ਤੋਪਾਂ ਨਾਲ ਜੰਗ ਦਾ ਕੋਈ ਅਨੁਭਵ ਨਹੀਂ ਸੀ। ਬਾਬਰ ਨੇ ਤੁਲਕਮਾ ਰਣਨੀਤੀ ਵਰਤੀ, ਆਪਣੀ ਫੌਜ ਨੂੰ ਸੱਜੇ, ਖੱਬੇ ਅਤੇ ਕੇਂਦਰ ਹਿੱਸਿਆਂ ਵਿੱਚ ਵੰਡਿਆ, ਪਿੱਛੇ ਤੋਪਾਂ ਅਤੇ ਰਥਾਂ ਨਾਲ ਮਜ਼ਬੂਤ ਕਿਲਾਬੰਦੀ ਬਣਾਈ। ਇਸ ਯੋਜਨਾ ਨੇ ਲੋਧੀ ਦੀ ਫੌਜ ਨੂੰ ਘੇਰ ਲਿਆ ਤੇ ਸਿਰਫ ਕੁਝ ਘੰਟਿਆਂ ਵਿੱਚ ਜੰਗ ਖਤਮ ਹੋ ਗਈ। ਇਬਰਾਹਿਮ ਲੋਧੀ ਮਾਰਿਆ ਗਿਆ ਤੇ ਬਾਬਰ ਨੇ ਦਿੱਲੀ ਅਤੇ ਆਗਰਾ ਤੇ ਕਬਜ਼ਾ ਕਰ ਲਿਆ। ਪਾਣੀਪਤ ਦੀ ਜਿੱਤ ਨਾਲ ਹੀ ਭਾਰਤ ਵਿੱਚ ਮੁਗਲ ਸਾਮਰਾਜ ਦੀ ਨੀਂਹ ਪਈ। ਬਾਬਰ ਨੇ ਆਪਣੇ ਰਾਜ ਨੂੰ ਸਿਰਫ ਫੌਜੀ ਜਿੱਤਾਂ ਤੱਕ ਸੀਮਿਤ ਨਹੀਂ ਰੱਖਿਆ।
ਉਸਨੇ ਪ੍ਰਸ਼ਾਸਨ, ਖੇਤੀਬਾੜੀ ਅਤੇ ਵਪਾਰ ਵਿੱਚ ਸੁਧਾਰ ਲਿਆਂਦੇ। ਉਹ ਕਵਿਤਾ ਅਤੇ ਸਾਹਿਤ ਦਾ ਵੀ ਸ਼ੌਕੀਨ ਸੀ। ਉਸ ਦੀ ਆਪ ਬੀਤੀ ਤੁਜ਼ਕ-ਏ-ਬਾਬਰੀ ਅੱਜ ਵੀ ਮਸ਼ਹੂਰ ਹੈ। ਪਾਣੀਪਤ ਤੋਂ ਬਾਅਦ ਬਾਬਰ ਨੂੰ ਸਭ ਤੋਂ ਵੱਡੀ ਚੁਣੌਤੀ ਮੇਵਾੜ ਦੇ ਰਾਣਾ ਸਾਂਗਾ ਤੋਂ ਮਿਲੀ। ਰਾਣਾ ਸਾਂਗਾ ਨੇ ਸੋਚਿਆ ਕਿ ਬਾਬਰ ਸਿਰਫ ਲੁਟੇਰਾ ਹੈ ਅਤੇ ਕੁਝ ਸਮੇਂ ਬਾਅਦ ਭਾਰਤ ਛੱਡ ਦੇਵੇਗਾ। ਪਰ 17 ਮਾਰਚ 1527 ਨੂੰ ਖਾਨਵਾ ਦੇ ਮੈਦਾਨ ਵਿੱਚ ਬਾਬਰ ਨੇ ਆਪਣੀ ਤੋਪਖਾਨਾ ਯੁਕਤ ਫੌਜ ਨਾਲ ਰਾਜਪੂਤਾਂ ਨੂੰ ਹਰਾਇਆ। ਇਸ ਜਿੱਤ ਨੇ ਬਾਬਰ ਦੀ ਪੋਜੀਸ਼ਨ ਮਜ਼ਬੂਤ ਕਰ ਦਿੱਤੀ। 1528 ਵਿੱਚ ਬਾਬਰ ਨੇ ਚੰਦੇਰੀ ਫਤਿਹ ਕੀਤਾ ਅਤੇ 1529 ਵਿੱਚ ਘੱਗਰਾ ਦੀ ਲੜਾਈ ਵਿੱਚ ਅਫਗਾਨੀਆਂ ਅਤੇ ਬੰਗਾਲ ਦੇ ਸ਼ਾਸਕਾਂ ਨੂੰ ਹਰਾਇਆ। ਇਸ ਤਰ੍ਹਾਂ ਉਸਨੇ ਆਪਣੇ ਰਾਜ ਨੂੰ ਉੱਤਰੀ ਭਾਰਤ ਵਿੱਚ ਪੱਕਾ ਕਰ ਲਿਆ ਸੀ। ਬਾਬਰ ਸਿਰਫ ਯੋਧਾ ਨਹੀਂ ਸੀ, ਉਹ ਕਵੀ, ਲੇਖਕ ਅਤੇ ਬਾਗਬਾਨੀ ਦਾ ਸ਼ੌਕੀਨ ਸੀ। ਨੂੰ ਕੁਦਰਤ ਨਾਲ ਬੇਹੱਦ ਪਿਆਰ ਸੀ ਅਤੇ ਜਿੱਥੇ ਵੀ ਜਾਂਦਾ ਬਾਗ ਬਣਾਉਂਦਾ। ਉਹ ਇਨਸਾਨੀਅਤ, ਸਾਫ਼-ਦਿਲੀ ਅਤੇ ਦੋਸਤਾਨਾ ਸੁਭਾਅ ਲਈ ਵੀ ਜਾਣਿਆ ਜਾਂਦਾ ਸੀ। ਬਾਬਰ ਦੀ ਮੌਤ 26 ਦਸੰਬਰ 1530 ਨੂੰ ਆਗਰਾ ਵਿੱਚ ਹੋਈ। ਉਸ ਦੀ ਵਸੀਅਤ ਅਨੁਸਾਰ ਉਸ ਨੂੰ ਕਾਬੁਲ ਵਿੱਚ ਦਫਨਾਇਆ ਗਿਆ, ਜਿੱਥੇ ਅੱਜ ਵੀ ਉਸ ਦੀ ਮਜ਼ਾਰ ਹੈ। ਉਸ ਦੇ ਬਾਅਦ ਉਸ ਦਾ ਪੁੱਤਰ ਹਮਾਯੂੰ ਮੁਗਲ ਸਾਮਰਾਜ ਦਾ ਸ਼ਾਸਕ ਬਣਿਆ। ਬਾਬਰ ਦੀ ਕਹਾਣੀ ਸਿਰਫ ਜਿੱਤਾਂ ਦੀ ਨਹੀਂ, ਸਬਰ, ਹਿੰਮਤ ਅਤੇ ਯੋਜਨਾਬੰਦੀ ਦੀ ਵੀ ਹੈ। ਇੱਕ ਨੌਜਵਾਨ ਜਿਸ ਨੇ ਕਈ ਵਾਰ ਹਾਰਾਂ ਦੇ ਬਾਅਦ ਵੀ ਹਿੰਮਤ ਨਾ ਹਾਰੀ ਅਤੇ ਅੰਤ ਵਿੱਚ ਇੱਕ ਵੱਡੇ ਸਾਮਰਾਜ ਦੀ ਨੀਂਹ ਰੱਖੀ। ਇਹ ਸਿਖਾਉਂਦਾ ਹੈ ਕਿ ਸੁਪਨੇ ਕਦੇ ਛੋਟੇ ਨਹੀਂ ਹੁੰਦੇ, ਸਿਰਫ ਹਿੰਮਤ ਵੱਡੀ ਹੋਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ। ਇਹੋ ਜਿਹੀਆਂ ਹੋਰ ਇਤਿਹਾਸਿਕ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ Lovepreet Talks ਦੇ ਨਾਲ।